ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਫਤਿਹ ਬੁਲਾ ਰਹੇ ਹਾਂ ਸਾਰੇ ਦਰਸ਼ਕਾਂ ਨੂੰ, ਦੇਖਣ ਵਾਲਿਆਂ ਦੀ ਵੀਡੀਓ ਤੇ। ਅੱਜ ਦੇ ਵਿੱਚ ਆਪਾਂ ਗੱਲ ਕਰਨੀ ਆ ਭਾਰਤ ਪਾਕਿਸਤਾਨ ਦੇ ਵਿਚਕਾਰ ਹੋਏ cricket match ਦੀ। ਦਿਲਜੀਤ ਨੇ ਆਪਦੇ ਲਾਈਵ ਸ਼ੋਅ ਦੇ ਵਿੱਚ ਦਿੱਤਾ ਇੱਕ ਅਜਿਹਾ ਬਿਆਨ ਜੋ ਕਿ ਪੰਜਾਬੀਆਂ ਦਾ ਸਿਰ ਜਿਹੜਾ ਉਹ ਗਰਵ ਦੇ ਨਾਲ ਉੱਚਾ ਹੋ ਗਿਆ। ਉਸ ਬੰਦੇ ਨੂੰ ਨਿੰਦਣ ਵਾਲੇ ਵੀ ਬਹੁਤ ਨੇ ਤੇ ਬਹੁਤ ਮਤਲਬ ਕਿ ਖੁਦ ਪੰਜਾਬੀ ਬੰਦੇ ਐਸੇ ਨੇ, ਅਜਿਹੇ ਬਹੁਤ ਨੇ ਜਿਹੜੇ ਕਿ ਦਿਲਜੀਤ ਦੋਸਾਂਝ ਨੂੰ ਨਿੰਦਦੇ ਨੇ ਕਿ ਜੀ ਇਹ ਭਾਰਤ ਦੀ ਪੱਖ ਦੀ ਗੱਲ ਕਰਦਾ, ਕੁਝ ਕਹਿੰਦੇ ਇਹ ਸਿਰਫ Punjab ਦੀ ਹੀ ਗੱਲ ਕਰਦਾ, ਵੀ ਇਹ ਖਾਲਿਸਤਾਨੀ ਆ ਜਾਂ ਕਿੱਦਾਂ। ਸੋ ਇਸ ਤਰ੍ਹਾਂ ਦੇ ਪਤਾ ਨਹੀਂ ਕਿਹੋ ਕਿਹੋ ਜਿਹੇ ਨਾਮ ਨੇ ਜਿਹੜੇ ਵੀਰ ਦਿਲਜੀਤ ਸਿੰਘ ਦੋਸਾਂਝ ਦੇ ਨਾਲ ਜੁੜਦੇ ਨੇ। ਕੰਟਰੋਵਰਸੀ ਕੋਈ ਨਾ ਕੋਈ ਹੁੰਦੀ ਰਹਿੰਦੀ ਆ, ਪਰ ਇਹ ਲੋਕ ਕੌਣ ਨੇ ਕੰਟਰੋਵਰਸੀ ਕਰਨ ਵਾਲੇ, ਕ੍ਰੀਏਟ ਕਰਨ ਵਾਲੇ? ਸੋ ਇਹਨਾਂ ਨੂੰ ਸਿਰਫ ਮਾਨਸਿਕਤਾ ਜਿਹੜੀ ਇਹਨਾਂ ਦੀ ਉਹ ਨੀਵੇਂ ਪੱਧਰ ਦੀ ਮਾਨਸਿਕਤਾ ਹੁੰਦੀ ਆ, ਡਿੱਗੀ ਹੋਈ ਮਾਨਸਿਕਤਾ ਹੁੰਦੀ ਆ। ਸੋ ਅਜਿਹੇ ਲੋਕਾਂ ਦੇ ਬਾਰੇ ਆਪਾਂ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ। ਸੋ ਦੋਸਤੋ, ਸਭ ਤੋਂ ਪਹਿਲਾਂ ਪਹਿਲਗਾਮ ਦੀ ਗੱਲ ਕਰੀਏ ਆਪਾਂ। ਪਹਿਲਗਾਮ ਦੇ ਵਿੱਚ ਅੱਤਵਾਦੀਆਂ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਟੈਕ ਹੋਇਆ। ਕੁਝ ਕਹਿ ਰਹੇ ਸੀ ਕਿ ਇਹ ਭਾਰਤ ਦੀ ਏਜੰਸੀਆਂ ਦਾ ਕੰਮ ਹੈ ਤੇ ਕਿਉਂਕਿ ਇਹਦੇ ਵਿੱਚ ਕਿਹਾ ਗਿਆ ਸੀ ਕਿ ਹਿੰਦੂਆਂ ਨੂੰ ਪੁੱਛ-ਪੁੱਛ ਮਾਰਿਆ ਗਿਆ ਕਿ ਤੁਸੀਂ ਹਿੰਦੂ ਹੋ, ਵੀ ਬਾਕੀ ਨੂੰ ਛੱਡ ਦਿੱਤਾ ਗਿਆ, ਸਿਰਫ ਹਿੰਦੂਆਂ ਨੂੰ ਟਾਰਗੇਟ ਕਰਕੇ ਹੀ ਜਿਹੜਾ ਇਹ ਮਾਰਿਆ ਗਿਆ। ਸੋ ਪੁਖਤਾ ਸਬੂਤ ਇਸ ਚੀਜ਼ ਦੇ ਕੋਈ ਨਹੀਂ ਹੈ ਕਿ ਹਿੰਦੂ ਕਹਿ ਕੇ ਹੀ ਮਾਰਿਆ ਗਿਆ। ਠੀਕ ਹੈ, ਹਮਲਾ ਹੋਇਆ ਸੀ, ਸਾਰੇ ਪੰਜਾਬੀ ਉਸ ਚੀਜ਼ ਦੀ ਨਿੰਦਾ ਕਰਦੇ ਹਾਂ। ਜੇਕਰ ਭਵਿੱਖ ਦੇ ਵਿੱਚ ਅਜਿਹੀ ਘਟਨਾ ਹੁੰਦੀ ਹੈ ਤੇ ਉਹਦੀ ਵੀ ਅਸੀਂ ਨਿੰਦਾ ਕਰਾਂਗੇ ਕੜੇ ਸ਼ਬਦਾਂ ਦੇ ਵਿੱਚ। ਪਰ ਦੋਸਤੋ, ਜੇਕਰ ਗੱਲ ਕਰੀਏ ਤਾਂ ਜਦੋਂ ਉਹ ਰੌਲਾ ਪਿਆ ਸੀ ਤਾਂ ਉਸ ਤੋਂ ਬਾਅਦ ਦਿਲਜੀਤ ਦੋਸਾਂਝ ਦੀ ਫਿਲਮ ਆਈ ਸੀ। ਉਹਦੇ ਵਿੱਚ ਇੱਕ ਪੰਜਾਬੀ ਪਾਕਿਸਤਾਨੀ ਕਲਾਕਾਰ ਦੀ ਜਿਹੜੀ ਭੂਮਿਕਾ ਸੀ, ਹੀਰੋਇਨ ਸੀ ਉਸ ਦੇ ਵਿੱਚ, ਸਰਦਾਰ ਜੀ ਦਾ ਪਤਾ ਨਹੀਂ ਕਿਵੇਂ ਪਾਰਟ ਸੀ, ਤਾਂ ਆਪਾਂ ਨੂੰ ਨਹੀਂ ਬਹੁਤਾ ਯਾਦ ਕਿਉਂਕਿ ਮੈਂ ਮੂਵੀਜ਼ ਘੱਟ ਦੇਖਦਾ ਅੱਜ ਕੱਲ੍ਹ। ਕਿਸੇ ਸਮੇਂ ਵਿੱਚ ਆਪਾਂ ਦੇਖਦੇ ਸੀ, ਪਰ ਅੱਜ ਜੇ ਕਹਿ ਲਈਏ ਸੋਝੀ ਆ ਗਈ ਜਾਂ ਇੰਟਰਸਟ ਉਸ ਚੀਜ਼ ਤੋਂ ਖਤਮ ਹੋ ਗਿਆ। ਪਰ ਆਪਾਂ ਫਿਰ ਵੀ ਚੰਗੀਆਂ ਚੀਜ਼ਾਂ ਦੀ ਸਪੋਰਟ ਕਰਦੇ ਹਾਂ ਅਤੇ ਚੰਗੀ ਚੀਜ਼ ਦੇਖਣ ਦਾ ਮੌਕਾ ਮਿਲੇ ਤਾਂ ਆਪਾਂ ਜ਼ਰੂਰ ਵੇਖ ਲੈਂਦੇ ਹੁੰਦੇ ਹਾਂ। ਸੋ ਦੋਸਤੋ, ਜੇਕਰ ਗੱਲ ਕਰੀਏ ਤਾਂ ਉਸ ਦੇ ਵਿੱਚ ਪਾਕਿਸਤਾਨੀ ਹੀਰੋਇਨ ਲੈਤੀ ਗਈ ਸੀ, ਜਦੋਂ ਕਿ ਉਸ ਦੀ ਗੱਲ ਕਰੀਏ ਤਾਂ ਉਹ ਪਹਿਲਗਾਮ ਅਟੈਕ ਤੋਂ ਪਹਿਲਾਂ ਦੀ ਸ਼ੂਟ ਹੁੰਦੀ ਸੀ, ਕਿਉਂਕਿ ਜੇ ਆਪਾਂ ਕਹੀਏ ਵੀ ਅੱਜ ਫਿਲਮ ਰਿਲੀਜ਼ ਹੋ ਗਈ, 2-3 ਮਹੀਨਿਆਂ 'ਚ ਬਣ ਗਈ, ਇਹ ਤਾਂ ਹੋ ਨਹੀਂ ਸਕਦਾ ਦੋਸਤੋ, ਕਿਉਂਕਿ ਕਰੋੜਾਂ ਰੁਪਈਆ ਲੱਗਦਾ ਫਿਲਮਾਂ 'ਤੇ, ਅਤੇ ਕਈ ਮੂਵੀ 2 ਸਾਲ ਦੇ ਵਿੱਚ, ਕੋਈ 3, ਕੋਈ 5 ਸਾਲ ਵਿੱਚ ਵੀ ਤਿਆਰ ਆ ਜਿਹੜੀ ਹੁੰਦੀ ਆ। ਸੋ ਬਾਕੀ ਕਾਸਟਿੰਗ ਆ ਜਿਹੜੀ ਉਹ ਪਹਿਲਾਂ ਹੋ ਚੁੱਕੀ ਹੁੰਦੀ ਆ, ਪੇਮੈਂਟ ਵੀ ਹੋ ਚੁੱਕੀ ਹੁੰਦੀ ਆ, ਸਾਰਾ ਕੁਝ ਅਜਿਹਾ ਹੁੰਦਾ। ਪਰ ਉਸ ਵਿੱਚ ਕੁਝ ਸ਼ਰਾਰਤੀ ਅਨਸਰ ਜਿਹੜੇ ਘਟੀਆ ਸੋਚ ਦੇ ਮਾਲਕ ਨੇ, ਚਾਹੇ ਉਹ ਕਿਸੇ ਵੀ ਧਰਮ ਨਾਲ ਹੋਵੇ, ਕਿਉਂਕਿ ਇਹਦੇ ਵਿੱਚ ਘਟੀਆ ਸੋਚ ਦੇ, ਜੇਕਰ ਕਿਸੇ ਵਿਅਕਤੀ ਦੀ ਘਟੀਆ ਸੋਚ ਹੈ ਤਾਂ ਇਸ ਦੇ ਵਿੱਚ ਕਿਸੇ ਵੀ ਧਰਮ ਦਾ ਰੌਲਾ ਨਹੀਂ ਹੁੰਦਾ। ਧਰਮ ਦੀ ਆਪਾਂ ਕਹੀਏ ਵੀ ਧਰਮ ਦੀ ਗਲਤ ਆ ਗੱਲ ਵੀ ਧਰਮ ਹੀ ਮਾੜਾ ਉਹ ਨਹੀਂ ਹੁੰਦਾ, ਸੋ ਇਨਸਾਨ ਮਾੜਾ ਹੁੰਦਾ, ਇਨਸਾਨ ਦੀ ਸੋਚ ਮਾੜੀ ਹੁੰਦੀ ਆ। ਸੋ ਕਿਹਾ ਗਿਆ ਕਿ ਇਹ ਤਾਂ ਜੀ ਪਾਕਿਸਤਾਨੀ ਹੀਰੋਆਂ ਨੂੰ ਜਾਂ ਹੀਰੋਇਨਜ਼ ਨੂੰ ਲੈ ਰਹੇ ਨੇ। ਹੋਰ ਵੀ ਕਾਫੀ ਫਿਲਮਾਂ ਦੇ ਵਿੱਚ ਵਿਵਾਦ ਚੱਲਦਾ ਆਉਂਦਾ। ਹੋਰ ਵੀ ਜੇਕਰ ਇਹ ਪੰਜਾਬੀਆਂ ਦੇ ਨਾਲ ਇਹ ਵਿਵਾਦ ਕਿਉਂ ਖੜ੍ਹਾ ਹੁੰਦਾ, ਇਹ ਇੱਕ ਮੈਂ ਕਹੂੰਗਾ ਆਮ ਲੋਕਾਂ ਦੀ ਸਮਝ ਤੋਂ ਬਾਹਰ ਦੀ ਗੱਲ ਆ। ਪਰ ਜਦੋਂ ਆਪਾਂ ਡਿਟੇਲ ਵਿੱਚ ਕੋਸ਼ਿਸ਼ ਕਰਦੇ ਹਾਂ, ਆਪਾਂ ਸਰਚ ਕਰਦੇ ਹਾਂ ਤੇ ਆਪਾਂ ਨੂੰ ਪਤਾ ਲੱਗਦਾ ਵੀ ਇਹ ਵਿਰੋਧ ਆ ਜਿਹੜਾ ਉਹ ਕਿਉਂ ਹੁੰਦਾ, ਕਿਉਂਕਿ ਆਪਾਂ ਪੰਜਾਬੀ ਹਾਂ, ਆਪਾਂ ਸਿੱਖ ਹਾਂ। ਜਿੱਥੇ ਕੋਈ ਜ਼ੁਲਮ ਹੁੰਦਾ ਜਾਂ ਫਿਰ ਸਰਕਾਰ ਦੀ ਕੋਈ ਗਲਤ ਨੀਤੀ ਹੁੰਦੀ ਆ, ਉੱਥੇ ਕੌਣ ਸਭ ਤੋਂ ਪਹਿਲਾਂ ਖੜ੍ਹਾ ਹੁੰਦਾ? ਇਹ ਪੰਜਾਬੀ ਖੜ੍ਹਾ ਹੁੰਦਾ, ਇੱਕ ਸਿੱਖ ਖੜ੍ਹਾ ਹੁੰਦਾ। ਤਾਂ ਕਰਕੇ ਦਿੱਲੀ ਵਾਲਿਆਂ ਨੂੰ ਥੋੜ੍ਹੀ ਜਿਹੀ ਤਕਲੀਫ ਰਹਿੰਦੀ ਆ ਪੰਜਾਬੀਆਂ ਅਤੇ ਸਿੱਖਾਂ ਤੋਂ। ਸੋ ਹੁਣ ਆਪਾਂ ਗੱਲ ਕਰੀਏ, ਇਸ ਦੇ ਵਿੱਚ ਫਿਲਮ ਦਾ ਵਿਰੋਧ ਕੀਤਾ ਗਿਆ ਕਿ ਜੀ ਇਹ ਸਟਾਰ ਕਾਸਟਿੰਗ ਦੇ ਵਿੱਚ ਪਾਕਿਸਤਾਨੀ ਦਿੱਤੇ ਗਏ ਕਲਾਕਾਰ, ਫਿਲਮ ਦਾ ਵਿਰੋਧ ਹੋਇਆ, ਫਿਲਮ ਇੰਡੀਆ ਦੇ ਵਿੱਚ ਨਹੀਂ ਵੀ ਲੱਗਣ ਦਿੱਤੀ ਗਈ। ਅਤੇ ਇਹ ਚੀਜ਼ ਨੂੰ ਆਪਾਂ ਕਿਵੇਂ ਦੇਖਦੇ ਹਾਂ? ਹਜੇ ਕਹਿੰਦੇ ਸਿੱਖ ਗੁਲਾਮ ਨਹੀਂ ਹੈ ਭਾਰਤ ਦੇ ਵਿੱਚ। ਪਰ ਮੈਂ ਜੇਕਰ ਇਸ ਗੱਲ ਦੀ ਗੱਲ ਕਰਾਂ, ਅੱਜ ਪੂਰੀ ਘਟਨਾ ਹਜੇ ਆਪਾਂ ਹੋਰ ਵੀ ਖੁਲਾਸਾ ਕਰਨਾ ਇਸ ਗੱਲ ਦਾ, ਜਿਹੜਾ ਆਪਾਂ ਵਿਸ਼ਾ ਅੱਜ ਦਾ ਚੁਣਿਆ। ਸੋ ਕੀ ਇਹ ਸਿੱਖਾਂ ਦੇ ਨਾਲ ਨਫ਼ਰਤ ਦੀ ਗੇਮ ਆ ਜਿਹੜੀ ਇਹ ਖੇਡੀ ਜਾਂਦੀ ਆ? ਸੋ ਹਾਲੇ ਵੀ ਕਹਿੰਦੇ ਵੀ ਸਿੱਖ ਗੁਲਾਮ ਨਹੀਂ। ਮੈਨੂੰ ਤਾਂ ਲੱਗਦਾ ਇਸ ਜਿਹੀਆਂ ਹੋਰ ਵੀ ਘਟਨਾਵਾਂ ਨੂੰ ਜੇਕਰ ਆਪਾਂ ਦੇਖਦੇ ਤਾਂ ਹਰ ਇੱਕ ਦੇ ਵਿਚਾਰ ਇਹੀ ਆਉਂਦਾ ਕਿ ਹਾਂ, ਆਪਾਂ ਯਾਰ ਗੁਲਾਮ ਆ, ਆਪਾਂ ਨੂੰ ਉਸ ਤਰ੍ਹਾਂ ਦੀ ਆਜ਼ਾਦੀ ਨਹੀਂ, ਸਿਰਫ ਕਹਿਣ ਦੀ ਆਜ਼ਾਦੀ ਹੈ। ਜੇਕਰ ਕੋਈ ਸਰਕਾਰਾਂ ਵਿਰੁੱਧ ਬੋਲਦਾ ਤਾਂ ਉਸਦੇ ਸੋਸ਼ਲ ਮੀਡੀਆ ਅਕਾਊਂਟ ਨੇ ਜਿਹੜੇ ਉਹ ਬੰਦ ਕਰ ਦਿੱਤੇ ਜਾਂਦੇ ਨੇ ਜਾਂ ਸੈਲੀਬ੍ਰਿਟੀ ਟਾਈਪ ਹੋ ਜਾਂਦੇ, ਜਿਵੇਂ ਲੱਖਾ ਸਿਧਾਣਾ ਜਾਂ ਭਾਨਾ ਸਿੱਧੂ, ਅਜਿਹੇ ਬੰਦਿਆਂ ਦੇ ਉੱਤੇ ਝੂਠੇ ਪਰਚੇ ਦਰਜ ਕਰ ਦਿੰਦੀਆਂ ਨੇ ਸਰਕਾਰਾਂ। ਸੋ ਬਹੁਤ ਕੁਛ ਹੁੰਦਾ। ਚਲੋ ਇਸ ਟੋਪਿਕ 'ਤੇ ਆਪਾਂ ਨਹੀਂ ਜ਼ਿਆਦਾ ਜਾਣਾ, ਕਿਉਂਕਿ ਜਿਹੜਾ ਆਪਦਾ ਮੇਨ ਟੋਪਿਕ ਆਪਾਂ ਉਸ 'ਤੇ ਫੋਕਸ ਰੱਖਣਾ। ਸੋ ਦੋਸਤੋ, ਆਪਾਂ ਗੱਲ ਕਰੀਏ ਤੇ ਹੁਣ ਇੰਡੀਆ ਅਤੇ ਪਾਕਿਸਤਾਨ ਦੇ ਵਿੱਚ ਮੈਚ ਹੋਇਆ। ਸੋ ਬਾਈ ਹੁਣ ਦੇਸ਼ ਭਗਤੀ ਕਿੱਥੇ ਗਈ, ਜਿਹੜੇ ਕਹਿੰਦੇ ਸੀ ਕਿ ਇਹ ਹੋ ਗਿਆ ਜੀ, ਉਹ ਹੋ ਗਿਆ? ਹੁਣ ਸਰਕਾਰਾਂ ਨੂੰ ਤੁਸੀਂ ਕੀ ਮੋਦੀ ਸਾਹਿਬ ਨੂੰ ਜਾਂ ਸੈਂਟਰ ਸਰਕਾਰ ਨੂੰ ਨਹੀਂ ਨਿੰਦੋਗੇ? ਹੁਣ ਤੁਸੀਂ ਕੀ ਸੱਚ ਨਹੀਂ ਬੋਲੋਗੇ ਕਿ ਹਾਂ ਭਾਈ ਤੁਸੀਂ ਗਲਤ ਕੀਤਾ ਹੈ ਯਾਰ? ਉੱਥੇ ਕਿਉਂ ਨਹੀਂ ਤੁਸੀਂ ਬੋਲਦੇ ਹੈਗੇ? ਤੁਸੀਂ ਕਿਉਂ ਇੱਕ ਸਟੇਟ ਦੇ ਭਗਤ ਜਿਹੜੇ ਬਣ ਚੁੱਕੇ ਹੋ, ਚਾਹੇ ਉਹ ਪੰਜਾਬ ਤੋਂ ਬਾਹਰ ਦੇ ਹੀ ਹੋਣ, ਕਿਉਂਕਿ ਵਿਰੋਧ ਕਰਨ ਵਾਲੇ ਪੰਜਾਬ ਤੋਂ ਬਾਹਰ ਦੇ ਵੀ ਸੀ ਦਿਲਜੀਤ ਦਾ, ਅਤੇ ਪਾਕਿਸਤਾਨ ਕਲਾਕਾਰਾਂ ਨੂੰ ਇਹ ਨਹੀਂ ਹੋਣਾ ਚਾਹੀਦਾ ਜੀ, ਰੋਸ ਪ੍ਰਦਰਸ਼ਨ ਕੀਤਾ ਗਿਆ ਜੀ, ਹੇਟ ਦੇ ਤਰੀਕੇ ਨਾਲ ਦੇਖਿਆ ਗਿਆ। ਫਿਰ ਹੁਣ ਕ੍ਰਿਕਟ ਮੈਚ ਨੇ ਜਿਹੜੇ ਇਹ ਕਿਉਂ ਕਰਵਾਏ ਗਏ ਨੇ? ਇਸ ਦੇ ਉੱਤੇ ਕਿਉਂ ਨਹੀਂ ਹਿੰਦੂ ਵੀਰ ਬੋਲ ਰਹੇ? ਕਿਉਂ ਨਹੀਂ ਤੁਸੀਂ ਉਹ ਬੋਲ ਰਹੇ ਕਿ ਹਾਂ ਇਹ ਧੱਕਾ ਹੈ ਸਰਕਾਰ ਦਾ? ਵੀ ਉਦੋਂ ਤਾਂ ਤੁਸੀਂ ਵਿਰੋਧ ਕਰਨ ਲੱਗ ਜਾਂਦੇ ਹੋ ਦੋਸਤੋ, ਜਦੋਂ ਪੰਜਾਬੀ ਕੋਈ ਇਸ ਤਰ੍ਹਾਂ ਦੇ ਸੰਪਰਕ ਦੇ ਵਿੱਚ ਆਉਂਦਾ, ਪਾਕਿਸਤਾਨ ਜਾਂ ਮੂਵੀ ਦੇ ਵਿੱਚ ਲੈਂਦਾ ਜਾਂ ਹੋਰ, ਤੇ ਤੁਸੀਂ ਸਾਰੇ ਉੱਤਾ ਚੁੱਕ ਲੈਂਦੇ ਹੋ ਵੀ ਹਾਂ ਇਹ ਗਲਤ ਹੋ ਗਿਆ। ਕਿਉਂ ਨਹੀਂ ਹੁਣ ਤੁਸੀਂ ਬੋਲ ਰਹੇ ਕਿ ਹੁਣ ਚੰਗਾ ਹੋ ਗਿਆ ਕਿ ਇਹ ਸਿਰਫ ਪੰਜਾਬੀਆਂ 'ਤੇ ਬੰਦਿਸ਼ਾਂ ਨੇ? ਜੇਕਰ ਹਿੰਦੂ ਸਰਕਾਰ ਆ ਜਿਹੜੀ ਸੈਂਟਰ ਤੋਂ ਚੱਲਦੀ ਆ, ਸੋ ਉਹ ਇਸ ਦੇ ਉੱਤੇ ਜ਼ਿੰਮੇਵਾਰ ਕੋਈ ਨਹੀਂ ਹੈਗੀ ਵੀ ਤੁਸੀਂ ਕ੍ਰਿਕਟ ਮੈਚ ਖੇਡਿਆ ਗਿਆ, ਸਰਕਾਰ ਦੀ ਮਨਜ਼ੂਰੀ ਤਾਂ ਹੋਊ ਨਾ। ਹੁਣ ਇਹ ਤਾਂ ਹੈ ਨਹੀਂ ਵੀ ਸਰਕਾਰ ਤੋਂ ਲੁੱਕ ਕੇ ਇਹ ਕ੍ਰਾਈਮ ਦੇ ਵਿੱਚ ਕ੍ਰਾਈਮ ਹੋ ਗਿਆ ਜੀ ਤਾਂ।
ਸਰਕਾਰ ਦੀ ਮਨਜ਼ੂਰੀ ਨਾਲ ਇਹ ਮੈਚ ਆ ਕ੍ਰਿਕਟ ਜਿਹੜਾ ਉਹ ਖੇਡਿਆ ਗਿਆ ਦੋਸਤੋ। ਅਤੇ ਜਦੋਂ ਉਦੋਂ ਪਹਿਲਗਾਮ ਅਟੈਕ ਹੋਇਆ ਸੀ, ਕਹਿੰਦੇ ਵੀ ਪਾਣੀ ਦੀ ਇਸ ਤਰ੍ਹਾਂ ਦੀ ਸਮਝੌਤਾ ਰੱਦ ਕਰਤਾ, ਅਸੀਂ ਨਹੀਂ ਪਾਣੀ ਦੇਣਾ। ਪਰ ਜਦੋਂ ਹੜ੍ਹ ਆਏ ਤੇ ਫਿਰ ਪਾਕਿਸਤਾਨ ਦੇ ਵਿੱਚ ਭਾਰਤ ਦਾ ਪਾਣੀ ਹੈ ਜਿਹੜਾ ਉਹ ਕਿੱਦਾਂ ਚਲੇਗਾ ਦੋਸਤੋ, ਮੇਰੀ ਸਮਝ ਤੋਂ ਬਾਹਰ ਦੀ ਗੱਲ ਹੈ ਇਹ ਫਿਲਹਾਲ। ਅਤੇ ਹੁਣ ਜਦੋਂ ਪਾਣੀ ਆਇਆ ਅਤੇ ਫਿਰ ਹੜ੍ਹ ਆਇਆ ਅਤੇ ਉਹ ਪਾਕਿਸਤਾਨ ਦੇ ਵਿੱਚ ਪਹੁੰਚ ਕਿਵੇਂ ਗਿਆ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ ਵੀ ਅਸਮਾਨ ਵਿੱਚ ਦੀ ਲੰਘ ਗਿਆ ਜਾਂ ਧਰਤੀ ਪਾਟ ਕੇ ਧਰਤੀ ਦੇ ਵਿੱਚ ਦੀ ਉਹ ਲੱਗ ਉਹ ਜਿਹੜੇ ਦਰਿਆ ਨੇ ਸੋ ਉਹਨਾਂ ਦੇ ਵਿੱਚ ਦੀ ਉਹਨਾਂ ਦੇ ਰਾਹੀਂ ਉਹ ਗਿਆ ਹੋਊ ਨਾ। ਸੋ ਇੱਥੋਂ ਪਤਾ ਲੱਗਦਾ ਵੀ ਸਰਕਾਰਾਂ ਝੂਠ ਬੋਲਦੀਆਂ ਨੇ ਅਤੇ ਆਪਾਂ ਲੋਕ ਆ ਜਿਹੜੇ ਇਹਨਾਂ ਦੀ ਗੱਲਾਂ ਦੇ ਵਿੱਚ ਆਪਾਂ ਫਿਰ ਫਸ ਜਾਂਦੇ ਹਾਂ, ਉਲਝ ਜਾਂਦੇ ਹਾਂ, ਆਪਾਂ ਵਿਸ਼ਵਾਸ ਇਹਨਾਂ 'ਤੇ ਬਹੁਤ ਕਰ ਲੈਂਦੇ ਹਾਂ। ਸੋ ਹੁਣ ਉਵੇਂ ਕ੍ਰਿਕਟ ਮੈਚ ਖੇਡਿਆ ਗਿਆ, ਸੋ ਇਸ ਤਰ੍ਹਾਂ ਦੀ ਕੜੀ ਨਿੰਦਾ ਕਰਦੇ ਹਾਂ ਕਿਉਂਕਿ ਪਹਿਲਗਾਮ ਦੇ ਵਿੱਚ ਪਾਕਿਸਤਾਨ ਵੱਲੋਂ ਅਸੀਂ ਕਹਾਂਗੇ ਅਟੈਕ ਕੀਤਾ ਗਿਆ, ਪਾਕਿਸਤਾਨ ਦੀ ਮਰਜ਼ੀ ਸੀ ਵਿੱਚ ਸ਼ਾਮਲ, ਪਾਕਿਸਤਾਨ ਦੇ ਸਪੈਸ਼ਲ ਪਾਕਿਸਤਾਨ ਨੇ ਭੇਜਿਆ ਸੀ ਕਹਾਂਗੇ ਪਹਿਲਗਾਮ ਦੇ ਵਿੱਚ। ਪਰ ਫਿਰ ਤੁਸੀਂ ਹੁਣ ਮੈਚ ਕਿਉਂ ਖੇਡਿਆ? ਕੀ ਇਹ ਸਰਕਾਰ ਜਿਹੜੀ ਸੈਂਟਰ ਸਰਕਾਰ ਆ ਜਾਂ ਕੋਈ ਹੋਰ ਕ੍ਰਿਕਟ ਦੇ ਅਧਿਕਾਰੀ ਨੇ ਜਿਹੜੇ ਖੁਲਾਸਾ ਕਰਨਗੇ ਵੀ ਹਾਂ ਇਹ ਕਿਉਂ ਕ੍ਰਿਕਟ ਮੈਚ ਆ ਜਿਹੜਾ ਇਹ ਖੇਡਿਆ ਗਾ, ਕੀ ਗੱਲ ਆ, ਕੀ ਬਾਤ ਆ, ਕੀ ਦਰਸ਼ਕਾਂ ਦੇ ਸਾਹਮਣੇ ਰੱਖੋਗੇ? ਤੇ ਨੈਸ਼ਨਲ ਮੀਡੀਆ ਜਿਹੜਾ ਉਹ ਦੁਹਾਈ ਦਿੰਦਾ ਲੋਕਤੰਤਰ ਲੋਕਤੰਤਰ ਦੀ। ਸੋ ਲੋਕਤੰਤਰ ਦੀ ਜਦੋਂ ਪਾਕਿਸਤਾਨੀ ਕਲਾਕਾਰ ਆ ਜਾਣ ਪੰਜਾਬੀ ਫਿਲਮ ਵਿੱਚ, ਇਹ ਪਹਿਲਾਂ ਦੀ ਸ਼ੂਟ ਹੋਵੇ ਉਸ ਨੂੰ ਨਹੀਂ ਤੁਸੀਂ ਯਕੀਨ ਕਰਦੇ, ਪਰ ਮੈਚ ਤਾਂ ਉਸ ਤੋਂ ਬਾਅਦ ਕੀਤਾ ਗਿਆ। ਅਤੇ ਅੱਜ ਦਿਲਜੀਤ ਨੇ ਵੀਡੀਓ ਹੈ ਜਿਹੜੀ ਸਾਰੇ ਪਾਸੇ ਵਾਇਰਲ ਹੋ ਰਹੀ ਆ, ਲਾਈਵ ਸ਼ੋਅ ਦੇ ਵਿੱਚ ਉਸਨੇ ਇਹ ਗੱਲਾਂ ਕਹੀਆਂ ਨੇ, ਆਪਾਂ ਉਸੇ ਦੇ ਉੱਤੇ ਵਿਚਾਰ ਚਰਚਾ ਜਿਹੜੀ ਇਹ ਰੱਖੀ ਆਪਾਂ। ਮੈਂ ਪੂਰੀ ਤਰ੍ਹਾਂ ਸੁਣੀ ਦਿਲਜੀਤ ਬਾਈ ਦੀ, ਉਹ ਲਾਈਵ ਦੇ ਵਿੱਚ ਜੋ ਉਸਨੇ ਵਿਚਾਰ ਰੱਖੇ ਸੋ ਸੁਣਿਆ ਆਪਾਂ, ਸੋ ਉਦੋਂ ਪ੍ਰਭਾਵਿਤ ਹੋਇਆ ਮੈਂ ਅਤੇ ਮੈਨੂੰ ਲੱਗਿਆ ਹਾਂ ਯਾਰ ਆਪਾਂ ਨੂੰ ਵੀ ਇਸ ਚੀਜ਼ ਦੇ ਉੱਤੇ ਵੀਡੀਓ ਦੇ ਵਿੱਚ ਆਪਦੀ ਬੋਲਣਾ ਚਾਹੀਦਾ, ਕਿਉਂਕਿ ਆਪਾਂ ਚੈਨਲ 'ਤੇ ਕੋਈ ਪੋਲੀਟਿਕਸ ਗੇਮ ਨਹੀਂ ਖੇਡਣੀ, ਆਪਾਂ ਕੋਈ ਪੋਲੀਟੀਸ਼ਨ ਨਹੀਂ ਹੈਗੇ, ਆਪਾਂ ਕੋਈ ਨਾ ਕਦੇ ਰਾਜਨੀਤਿਕ ਬੰਦਿਆਂ ਦਾ ਕਿਸੇ ਪਾਰਟੀ ਦਾ ਮੈਂ ਸਮਰਥਨ ਕਰਦਾ, ਨਾ ਕਿਸੇ ਪਾਰਟੀ ਦਾ ਮੈਂ ਕਹੂੰਗਾ ਵੀ ਵਿਰੋਧ ਕਰਦਾ, ਪਰ ਆਪਾਂ ਗੱਲ ਆ ਜਿਹੜੀ ਉਹ ਸੱਚ ਦੀ ਕਰਨੀ ਆ, ਹੱਕ ਸੱਚ ਦੀ ਗੱਲ ਕਰਨੀ ਆ, ਉਹਦੇ ਉੱਤੇ ਆਪਾਂ ਆਪਦੇ ਵਿਚਾਰ ਨੇ ਜਿਹੜੇ ਰੱਖਣੇ ਨੇ। ਜੇਕਰ ਆਪਾਂ ਨੂੰ ਸਹੀ ਲੱਗਦਾ ਜਿੱਥੇ ਉੱਥੇ ਹੀ ਆਪਾਂ ਓਪੀਨੀਅਨ ਆਪਦਾ ਜਿਹੜਾ ਦੇਵਾਂਗੇ। ਸੋ ਮੈਂ ਸਹੀ ਨਾ ਹੋਵਾਂ, ਓਪੀਨੀਅਨ ਮੈਂ ਉਂਝ ਹੀ ਉੱਪਰੋਂ ਉੱਪਰੋਂ ਦਿੰਦਾ ਤਾਂ ਉਹ ਵੀ ਮੇਰੇ ਲਈ ਗਲਤ ਗੱਲ ਹੋਊਗੀ। ਅਤੇ ਬਾਕੀ ਹੁਣ ਇਹ ਵਿਸ਼ਾ ਹੈ ਜਿਹੜਾ ਇਹ ਬਹੁਤ ਭਖਵਾਂ ਵਿਸ਼ਾ ਹੈ। ਕਿ ਪੰਜਾਬ ਸਰਕਾਰ ਮੋਦੀ ਸਰਕਾਰ ਤੋਂ ਲੈ ਸਕਦੀ ਹੈ ਜਵਾਬ ਵੀ ਤੁਸੀਂ ਪੰਜਾਬੀਆਂ ਨੂੰ ਤਾਂ ਨਫ਼ਰਤ ਕਿਉਂ ਕਰਦੇ ਹੋ ਤੁਸੀਂ, ਵੀ ਇਹ ਨਫ਼ਰਤ ਦੀ ਰਾਜਨੀਤੀ ਆ? ਕਿਉਂਕਿ ਹੁਣ ਵੀ ਤਾਂ ਮੈਚ ਖੇਡਿਆ ਜਾ ਰਿਹਾ, ਹੁਣ ਕਿਉਂ ਨਹੀਂ ਪਾਕਿਸਤਾਨ ਦਾ ਵਿਰੋਧ ਕੀਤਾ ਗਿਆ? ਸੋ ਇੰਨੇ ਕੁ ਇਹ ਸ਼ਬਦਾਂ ਨਾਲ ਆਪਾਂ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਫਿਰ ਕਿਸੇ ਨਵੇਂ ਟੌਪਿਕ ਦੇ ਵਿੱਚ ਸਾਡੇ ਚੈਨਲ 'ਤੇ ਆਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ ਅਤੇ ਮਿਲਦੇ ਹਾਂ ਨੈਕਸਟ ਕਿਸੇ ਵੀਡੀਓ ਦੇ ਵਿੱਚ। ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।